ਬਾਬਾ ਜੀ ਦਾ ਜਨਮ 1936 ਦਾ 10 ਅਗਸਤ, ਜਨਮ ਅਸ਼ਟਮੀ ਵਾਲੇ ਦਿਨ ਸਰਸਾ ਨੰਗਲ ਵਿਖੇ ਹੋਇਆ ਸੀ, ਆਪਣੇ ਨਾਨਕੇ ਘਰ।
ਜੀ।
ਨਗਰ ਬਾਬਾ ਜੀ ਦਾ ਭਰਤਗੜ੍ਹ ਹੈ।
ਜੀ।
ਬਹੁਤ ਸੰਗਤਾਂ ਨੂੰ ਘੱਟ ਪਤਾ ਹੋਏਗਾ, ਪੁਰਾਣੀਆਂ ਨੂੰ ਤਾਂ ਪਤਾ ਹੋਏਗਾ। ਬਾਬਾ ਜੀ ਦਾ ਬਚਪਨ ਦਾ ਨਾਮ ਜਿਹੜਾ ਮਾਤਾ ਪਿਤਾ ਨੇ ਰੱਖਿਆ ਸੀ, ਉਹ ਚੂਹੜ ਸਿੰਘ ਸੀ, ਚੂਹੜ ਸਿੰਘ।
ਚੂਹਟ ਸਿੰਘ।
ਚੂਹੜ, ਚੂਹੜ ਸਿੰਘ।
ਜੀ।
ਤੇ ਬਾਬਾ ਜੀ ਦੇ ਚਾਰ ਭਰਾ ਸੀ। ਵੱਡੇ ਭਰਾ ਸੀ ਬਾਬਾ ਜੀ ਦੇ ਸਭ, ਜਿਹੜੇ ਬਾਬਾ ਜੀ ਤੋਂ ਤਕਰੀਬਨ 12 ਸਾਲ ਵੱਡੇ ਸੀ, ਜੀਵਨ ਸਿੰਘ ਜੀ।
ਜੀ।
ਹਾਂਜੀ, ਬਾਬਾ ਜੀ ਦੇ ਫਿਰ 8 ਸਾਲ ਵੱਡੇ ਭਰਾ ਸੀ ਸੁਖਦੇਵ ਸਿੰਘ ਜੀ, ਤੀਜੇ ਨੰਬਰ ਤੇ ਮਹਾਰਾਜ ਜੀ ਸੀ।
ਜੀ।
ਚੌਥੇ ਨੰਬਰ ਤੇ ਸੰਤੋਖ ਸਿੰਘ ਸੀ।
ਜੀ।
ਚਾਰ ਭਰਾ ਸੀ ਬਾਬਾ ਜੀ ਦੇ। ਬਾਬਾ ਜੀ 3 ਸਾਲ ਦੀ ਉਮਰ ਤੱਕ ਉੱਥੇ ਰਹੇ।
ਜੀ।
ਉੱਥੇ ਸਰਦਾਰ ਸੂਰਤ ਸਿੰਘ ਜੀ ਦਾ ਕਿਲ੍ਹਾ ਹੈ ਭਰਤਗੜ੍ਹ, ਬਹੁਤ ਮਸ਼ਹੂਰ। ਬਾਬਾ ਜੀ ਬਚਪਨ 'ਚ ਬੇਪਰਵਾਹੀ ਨਾਲ ਉਹਨਾਂ ਦੇ ਆਸਣ ਤੇ ਜਾ ਕੇ ਸਜ ਗਏ, ਤਾਂ ਉੱਥੇ ਉਹਨਾਂ ਦਾ ਬਹੁਤ ਦਬਦਬਾ ਸੀ, ਸਤਿਕਾਰ ਸੀ। ਤਾਂ ਫਿਰ ਉਹ ਜਿਹੜੇ ਉਹਨਾਂ ਦੇ ਘਰ ਵਾਲੇ ਸੀ, ਉਹਨਾਂ ਨੇ ਸਮਝ ਲਿਆ ਵੀ ਬਾਲਕ ਕੋਈ ਆਮ ਨਹੀਂ ਹੈਗਾ, ਕੋਈ ਰੱਬੀ ਰੂਹਾਨੀ ਰੂਹ ਹੈ।
ਜੀ। ਜੀ।
ਬਚਪਨ 'ਚ ਹੀ ਜਿਹੜਾ ਬਚਨ ਕਰਨਾ, ਉਹ ਪੂਰਾ ਵੀ ਹੋ ਜਾਂਦਾ ਸੀ।
ਬਚਪਨ 'ਚ ਹੀ ਇਹ
ਬਚਪਨ 'ਚ ਹੀ। ਫਿਰ ਜਿਹੜੇ ਬਾਬਾ ਮਹਿੰਦਰ ਸਿੰਘ ਜੀ ਧਿਆਨੋ ਮਾਜਰੇ ਵਾਲੇ ਸੀ, ਇਹ ਭਰਤਗੜ੍ਹ ਆਏ ਹੋਏ ਸੀ ਆਪਣੇ ਜਥੇ ਨਾਲ ਅਖੰਡ ਪਾਠ ਸਾਹਿਬ ਕਰਨ।
ਹਾਂਜੀ। ਜੀ।
ਉਹਨਾਂ ਨਾਲ ਮੇਲ ਹੋਇਆ ਛੋਟੀ ਉਮਰ 'ਚ ਹੀ, ਉਹਨਾਂ ਨੇ ਪਛਾਣ ਲਿਆ ਵੀ ਇਹ ਕੋਈ ਰੱਬੀ ਰੂਹ ਹੈ।
ਜੀ।
ਫਿਰ ਉਹਨਾਂ ਦੇ ਨਾਲ ਹੀ ਆਉਣ ਦੀ ਜਿੱਦ ਕੀਤੀ।
ਜੀ।
ਤੇ ਬਾਬਾ ਜੀ ਮਾਨਪੁਰ ਖੰਟ ਆ ਕੇ ਦੱਸਿਆ ਵੀ ਮੇਰੇ ਪਿਛਲੇ ਜਨਮ ਦਾ ਪਿੰਡ ਹੈ।
ਜੀ। ਜੀ।
ਫਿਰ ਉਹਨਾਂ ਨੇ ਕਿਹਾ,
ਬਚਪਨ 'ਚ ਜਿਵੇਂ ਬੱਚੇ ਖੇਡਦੇ ਹੁੰਦੇ, ਉਵੇਂ ਖੇਡਦਿਆਂ ਦਾ ਵੀ ਕੋਈ ਹੈਗਾ ਜੀ?
ਬਹੁਤ ਨੇ।
ਜ਼ਰੂਰ ਸਾਂਝੀ ਕਰੋ।
ਤਾਂ ਉਹ ਫਿਰ ਉੱਥੇ ਬਾਬਾ ਜੀ ਨੂੰ ਇੱਕ ਹੋਰ ਚ ਘਟਨਾ ਹੈ।
ਜੀ।
ਬਾਬਾ ਮਹਿੰਦਰ ਸਿੰਘ ਜੀ ਧਿਆਨੋ ਮਾਜਰੇ ਵਾਲਿਆਂ ਨੇ ਸੋਚਿਆ ਉੱਥੇ ਸਰਸਾ ਨਦੀ ਵਾਲਾ ਜਿਹੜਾ ਨਾਲਾ ਹੈ, ਉਹ ਪਾਰ ਕਰਨਾ ਸੀ ਜਥੇ ਸਮੇਤ। ਬਾਬਾ ਮਹਿੰਦਰ ਸਿੰਘ ਜੀ ਦੇ ਮਨ 'ਚ ਫੁਰਨਾ ਆਇਆ ਵੀ ਭਗਤ ਹੈ ਨਾ ਜਿਹੜਾ, ਬਾਬਾ ਜੀ ਨੂੰ ਭਗਤ ਜੀ ਕਹਿੰਦੇ ਸੀ, ਵੀ ਇਹਦਾ ਤਾਂ ਭਾਰ ਘੱਟ ਹੀ ਹੋਣਾ, ਮੈਂ ਇਹਨੂੰ ਮੋਢਿਆਂ ਤੇ ਚੱਕ ਲੈਨਾ। ਉਹਨਾਂ ਨੇ ਮੋਢੇ, ਕਹਿੰਦੇ, "ਭਗਤ ਜੀ, ਤੁਸੀਂ ਮੇਰੇ ਮੋਢਿਆਂ ਤੇ ਬਹਿ ਜਾਓ, ਤੁਹਾਡਾ ਤਾਂ ਭਾਰ ਘੱਟ ਹੀ ਹੋਣਾ।" ਬਾਬਾ ਜੀ ਮੋਢਿਆਂ ਤੇ ਬਹਿ ਗਏ। ਜਦੋਂ ਉਹਦੇ ਵਿੱਚ ਪਾਣੀ ਦੇ ਵੜੇ, ਉਹਨਾਂ ਤੇ ਇੰਨਾ ਵਜ਼ਨ ਪਾਤਾ, ਉਹਨਾਂ ਦੇ ਪੈਰ ਖੁੱਭ ਗਏ ਪਾਣੀ 'ਚ ਥੱਲੇ।
ਜੀ।
ਪਾਣੀ ਘੱਟ ਸੀ, ਚਿੱਕੜ ਸੀ ਥੱਲੇ। ਉਹਨਾਂ ਨੇ ਰੌਲਾ ਪਾਇਆ ਵੀ ਛੇਤੀ ਛੇਤੀ ਭਗਤ ਨੂੰ ਮੋਢਿਆਂ ਤੋਂ ਉਤਾਰੋ।
ਜੀ।
ਫਿਰ ਬਾਬਾ ਜੀ ਉਤਰ ਗਏ, "ਉਹ ਭਾਈ, ਤੁਸੀਂ ਤਾਂ ਕਹਿੰਦੇ ਸੀ ਭਾਰ ਘੱਟ ਹੀ ਹੋਣਾ।" ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੋਈ ਬਹੁਤ ਵੱਡੀ ਪਾਵਰ ਵੀ ਸਾਧੂ ਸੰਤ ਨੇ ਕੋਈ ਪਿਛਲੇ ਜਨਮਾਂ ਦੇ।
ਜੀ।
ਬਾਬਾ ਬਖਸ਼ੀਸ਼ ਸਿੰਘ ਜੀ ਨੇ ਇਹ ਵੀ ਬਚਨ ਕੀਤਾ ਸੀ, ਉਹ ਚਿੱਠੀਆਂ ਨੇ ਜਿਸ 'ਚ ਬਾਬਾ ਜੀ ਨੇ ਲਿਖਿਆ ਹੋਇਆ ਹੈ।
ਹਾਂਜੀ।
ਬਚਪਨ 'ਚ ਬਾਬਾ ਜੀ ਨੂੰ ਭਗਤ ਜੀ ਕਹਿੰਦੇ ਹੁੰਦੇ ਸੀ।
ਜੀ।